ਜਿੱਦਾਂ ਕਹਿੰਦੇ ਨਾ, ਰੱਬ ਜਦੋਂ ਜੋਤ ਜਗਾਉਂਦਾ ਨਾ ਤੇ ਚਾਨਣ ਹੋ ਜਾਂਦਾ ਵਾ, ਪਰ ਟਾਈਮ ਲੱਗਦਾ ਕਿ ਦਿਸਦਾ ਕਿਹਨੂੰ ਤੇ ਕਦੋਂ ਦਿਸਦਾ ਵਾ, ਸਮਾਂ ਲੱਗਦਾ ਵਾ, ਸਮਝ ਲੇਟ ਲੱਗਦੀ ਹੈ। ਤੇ ਜਦੋਂ ਅਸੀਂ ਨਹਾਉਂਦੇ ਵੇਲੇ ਉੱਦਾਂ ਵੀ ਸਾਡੇ ਮੂੰਹ ਚੋਂ ਨਾ ਵਾਹਿਗੁਰੂ ਨਿਕਲਦਾ ਹੁੰਦਾ ਸੀ। ਤੇ ਅਚਾਨਕ ਬਸ ਉੱਥੋਂ ਤੁਰੇ ਤੇ ਹੌਲੀ ਹੌਲੀ ਹਰਿਮੰਦਰ ਸਾਹਿਬ ਜਾ ਵੜੇ। ਤੇ ਸਾਡਾ ਇਰਾਦਾ ਹੈ ਨਹੀਂ ਸੀ ਕਿ ਜਾਵਾਂਗੇ ਕਿੱਥੇ, ਟਿਕਟ ਲੁਧਿਆਣੇ ਦਾ ਲਿਆ ਤੇ ਤੁਰਦੇ ਤੁਰਦੇ ਅਸੀਂ ਅੰਮ੍ਰਿਤਸਰ ਚੱਲ ਗਏ। ਉੱਥੇ ਮੈਨੂੰ ਰਸਤੇ 'ਚ ਹੀ ਟ੍ਰੇਨ 'ਚ ਇੱਕ ਮੁੰਡਾ ਮਿਲਿਆ, ਉਹ ਸਾਨੂੰ ਹਰਿਮੰਦਰ ਸਾਹਿਬ ਲੈ ਗਿਆ। ਜਦੋਂ ਅਸੀਂ ਜੀਐਨਈ 'ਚ ਰਹਿੰਦੇ ਸੀ, ਗੁਰੂ ਨਾਨਕ ਦੇਵ ਜੀ, ਇੱਕ ਮੁੰਡਾ ਸਾਡੇ ਨਾਲ ਸੀਗਾ, ਉਹ ਹਰਿਮੰਦਰ ਸਾਹਿਬ ਦੀ ਵਾਹਵਾ ਵਖਾਨ ਕਰਦਾ ਹੁੰਦਾ ਸੀ। ਉਹਨੂੰ ਅਸੀਂ ਆਖਦੇ ਕਿ ਸਾਨੂੰ ਵੀ ਲੈ ਚੱਲ, ਤੇ ਉਹ ਗਿਆ ਆਪ ਇਕੱਲਾ ਮੱਥਾ ਟੇਕ ਕੇ ਆਇਆ, 4 ਦਿਨ ਉੱਥੇ ਸੇਵਾ ਕਰਕੇ ਆਇਆ। ਤੇ ਬੜੀ ਗੱਲਾਂ ਉਹਨਾਂ ਨੇ ਬਖਾਨ ਕੀਤਾ, ਬੜੀ ਸੋਹਣੀ ਜਿਹੀਆਂ ਗੱਲਾਂ ਕਰਦਾ ਸੀ। ਨਾਲ ਹੀ ਜਿੱਦਾਂ ਦਾ ਉਹਨਾਂ ਨੇ ਗੱਲ ਕੀਤੀ ਸੀ, ਉਸ ਤੋਂ ਵੱਧ ਹੀ ਵੇਖਿਆ ਉੱਥੇ, ਬਹੁਤ ਸੋਹਣਾ ਲੱਗਿਆ, ਦਿਲ ਖੁਸ਼ ਹੋਇਆ। ਜਦੋਂ ਅਸੀਂ ਉੱਥੇ ਗਏ ਤੇ ਨਹਾਇਆ, ਮੱਥਾ ਟੇਕਿਆ, ਮਹਾਰਾਜ ਦੇ ਦਰਸ਼ਨ ਦੀਦਾਰ ਕੀਤਾ। ਮੁੜ ਕੇ ਪੁੱਛਿਆ ਕਿਸੇ ਨੂੰ ਭੁੱਖ ਲੱਗ ਗਈ ਸੀ, ਟਾਈਮ ਹੋ ਗਿਆ ਸੀ, ਤੇ ਕਹਿੰਦੇ ਕਿ ਲੰਗਰ ਹਾਲ ਇੱਧਰ ਚੱਲ ਜਾਓ। ਅਸੀਂ ਲੰਗਰ ਹਾਲ ਗਏ, ਵੇਖਿਆ ਤਾਂ ਲੋਕੀ ਸੇਵਾ ਕਰਦੇ ਪਏ ਆ, ਤੇ ਪਹਿਲੇ ਲੰਗਰ ਛਕਿਆ। ਮੁੜ ਕੇ ਜੇ ਥਾਲ ਲੈ ਕੇ ਆਏ ਜਿੱਥੇ ਭਾਂਡੇ ਧੋਂਦੇ ਨੇ, ਉੱਥੇ ਥਾਲ ਰੱਖ ਕੇ ਜਦੋਂ ਤੁਰੇ, ਦੇਖਿਆ ਤਾਂ ਇੱਥੇ ਸਬਜ਼ੀਆਂ ਦੀ ਸੇਵਾ ਹੁੰਦੀ ਪਈ ਸੀ। ਸਬਜ਼ੀਆਂ ਦੀ ਸੇਵਾ ਤੇ ਹੀ ਦਿਲੋਂ ਫਿਰ ਐਂ ਕੀਤਾ ਕਿ ਸੇਵਾ ਕਰੀਏ ਥੋੜ੍ਹਾ ਦੇਰ, ਜਿਹੜਾ ਆਪਾਂ ਪ੍ਰਸ਼ਾਦਾ ਛਕੇ ਆ ਇਹਦਾ ਕਰਜ਼ ਲਾਹੁਣਾ ਵਾ। ਜ਼ਿੰਦਗੀ 'ਚ ਅਸੀਂ ਰੱਬ ਦਾ ਕਰਜ਼ ਕਦੇ ਵੀ ਨਹੀਂ ਲਾਹ ਸਕਦੇ ਹਾਂ।
ਹਾਂ, ਬਿਲਕੁਲ।
ਦੁਨੀਆ 'ਚ ਇਸ ਸਾਰੀ ਉਮਰ ਕੋਈ ਵੀ ਲਾ ਦੇਵੇ, ਪਰ ਰੱਬ ਦਾ ਕਰਜ਼ ਨਹੀਂ ਲਾਹਿਆ ਜਾ ਸਕਦਾ ਵਾ। ਜਿੱਦਾਂ ਕਹਿੰਦੇ ਨਾ, ਰੱਬ ਜਦੋਂ ਜੋਤ ਜਗਾਉਂਦਾ ਨਾ ਤੇ ਚਾਨਣ ਹੋ ਜਾਂਦਾ ਵਾ, ਪਰ ਟਾਈਮ ਲੱਗਦਾ ਕਿ ਦਿਸਦਾ ਕਿਹਨੂੰ ਤੇ ਕਦੋਂ ਦਿਸਦਾ ਵਾ, ਸਮਾਂ ਲੱਗਦਾ ਵਾ, ਸਮਝ ਲੇਟ ਲੱਗਦੀ ਹੈ। ਤੇ ਜਦੋਂ ਅਸੀਂ ਨਹਾਉਂਦੇ ਵੇਲੇ ਉੱਦਾਂ ਵੀ ਸਾਡੇ ਮੂੰਹ ਚੋਂ ਨਾ ਵਾਹਿਗੁਰੂ ਨਿਕਲਦਾ ਹੁੰਦਾ ਸੀ। ਤੇ ਅਚਾਨਕ ਬਸ ਉੱਥੋਂ ਤੁਰੇ ਤੇ ਹੌਲੀ ਹੌਲੀ ਹਰਿਮੰਦਰ ਸਾਹਿਬ ਜਾ ਵੜੇ। ਤੇ ਸਾਡਾ ਇਰਾਦਾ ਹੈ ਨਹੀਂ ਸੀ ਕਿ ਜਾਵਾਂਗੇ ਕਿੱਥੇ, ਟਿਕਟ ਲੁਧਿਆਣੇ ਦਾ ਲਿਆ ਤੇ ਤੁਰਦੇ ਤੁਰਦੇ ਅਸੀਂ ਅੰਮ੍ਰਿਤਸਰ ਚੱਲ ਗਏ। ਉੱਥੇ ਮੈਨੂੰ ਰਸਤੇ 'ਚ ਹੀ ਟ੍ਰੇਨ 'ਚ ਇੱਕ ਮੁੰਡਾ ਮਿਲਿਆ, ਉਹ ਸਾਨੂੰ ਹਰਿਮੰਦਰ ਸਾਹਿਬ ਲੈ ਗਿਆ। ਜਦੋਂ ਅਸੀਂ ਜੀਐਨਈ 'ਚ ਰਹਿੰਦੇ ਸੀ, ਗੁਰੂ ਨਾਨਕ ਦੇਵ ਜੀ, ਇੱਕ ਮੁੰਡਾ ਸਾਡੇ ਨਾਲ ਸੀਗਾ, ਉਹ ਹਰਿਮੰਦਰ ਸਾਹਿਬ ਦੀ ਵਾਹਵਾ ਵਖਾਨ ਕਰਦਾ ਹੁੰਦਾ ਸੀ। ਉਹਨੂੰ ਅਸੀਂ ਆਖਦੇ ਕਿ ਸਾਨੂੰ ਵੀ ਲੈ ਚੱਲ, ਤੇ ਉਹ ਗਿਆ ਆਪ ਇਕੱਲਾ ਮੱਥਾ ਟੇਕ ਕੇ ਆਇਆ, 4 ਦਿਨ ਉੱਥੇ ਸੇਵਾ ਕਰਕੇ ਆਇਆ। ਤੇ ਬੜੀ ਗੱਲਾਂ ਉਹਨਾਂ ਨੇ ਬਖਾਨ ਕੀਤਾ, ਬੜੀ ਸੋਹਣੀ ਜਿਹੀਆਂ ਗੱਲਾਂ ਕਰਦਾ ਸੀ। ਨਾਲ ਹੀ ਜਿੱਦਾਂ ਦਾ ਉਹਨਾਂ ਨੇ ਗੱਲ ਕੀਤੀ ਸੀ, ਉਸ ਤੋਂ ਵੱਧ ਹੀ ਵੇਖਿਆ ਉੱਥੇ, ਬਹੁਤ ਸੋਹਣਾ ਲੱਗਿਆ, ਦਿਲ ਖੁਸ਼ ਹੋਇਆ। ਜਦੋਂ ਅਸੀਂ ਉੱਥੇ ਗਏ ਤੇ ਨਹਾਇਆ, ਮੱਥਾ ਟੇਕਿਆ, ਮਹਾਰਾਜ ਦੇ ਦਰਸ਼ਨ ਦੀਦਾਰ ਕੀਤਾ। ਮੁੜ ਕੇ ਪੁੱਛਿਆ ਕਿਸੇ ਨੂੰ ਭੁੱਖ ਲੱਗ ਗਈ ਸੀ, ਟਾਈਮ ਹੋ ਗਿਆ ਸੀ, ਤੇ ਕਹਿੰਦੇ ਕਿ ਲੰਗਰ ਹਾਲ ਇੱਧਰ ਚੱਲ ਜਾਓ। ਅਸੀਂ ਲੰਗਰ ਹਾਲ ਗਏ, ਵੇਖਿਆ ਤਾਂ ਲੋਕੀ ਸੇਵਾ ਕਰਦੇ ਪਏ ਆ, ਤੇ ਪਹਿਲੇ ਲੰਗਰ ਛਕਿਆ। ਮੁੜ ਕੇ ਜੇ ਥਾਲ ਲੈ ਕੇ ਆਏ ਜਿੱਥੇ ਭਾਂਡੇ ਧੋਂਦੇ ਨੇ, ਉੱਥੇ ਥਾਲ ਰੱਖ ਕੇ ਜਦੋਂ ਤੁਰੇ, ਦੇਖਿਆ ਤਾਂ ਇੱਥੇ ਸਬਜ਼ੀਆਂ ਦੀ ਸੇਵਾ ਹੁੰਦੀ ਪਈ ਸੀ। ਸਬਜ਼ੀਆਂ ਦੀ ਸੇਵਾ ਤੇ ਹੀ ਦਿਲੋਂ ਫਿਰ ਐਂ ਕੀਤਾ ਕਿ ਸੇਵਾ ਕਰੀਏ ਥੋੜ੍ਹਾ ਦੇਰ, ਜਿਹੜਾ ਆਪਾਂ ਪ੍ਰਸ਼ਾਦਾ ਛਕੇ ਆ ਇਹਦਾ ਕਰਜ਼ ਲਾਹੁਣਾ ਵਾ। ਜ਼ਿੰਦਗੀ 'ਚ ਅਸੀਂ ਰੱਬ ਦਾ ਕਰਜ਼ ਕਦੇ ਵੀ ਨਹੀਂ ਲਾਹ ਸਕਦੇ ਹਾਂ।
ਹਾਂ, ਬਿਲਕੁਲ।
ਦੁਨੀਆ 'ਚ ਇਸ ਸਾਰੀ ਉਮਰ ਕੋਈ ਵੀ ਲਾ ਦੇਵੇ, ਪਰ ਰੱਬ ਦਾ ਕਰਜ਼ ਨਹੀਂ ਲਾਹਿਆ ਜਾ ਸਕਦਾ ਵਾ। ਜਿੱਦਾਂ ਕਹਿੰਦੇ ਨਾ, ਰੱਬ ਜਦੋਂ ਜੋਤ ਜਗਾਉਂਦਾ ਨਾ ਤੇ ਚਾਨਣ ਹੋ ਜਾਂਦਾ ਵਾ, ਪਰ ਟਾਈਮ ਲੱਗਦਾ ਕਿ ਦਿਸਦਾ ਕਿਹਨੂੰ ਤੇ ਕਦੋਂ ਦਿਸਦਾ ਵਾ, ਸਮਾਂ ਲੱਗਦਾ ਵਾ, ਸਮਝ ਲੇਟ ਲੱਗਦੀ ਹੈ। ਤੋ ਜਦੋਂ ਅਸੀਂ ਨਹਾਉਂਦੇ ਵੇਲੇ ਉੱਦਾਂ ਵੀ ਸਾਡੇ ਮੂੰਹ ਚੋਂ ਨਾ ਵਾਹਿਗੁਰੂ ਨਿਕਲਦਾ ਹੁੰਦਾ ਸੀ, ਤੇ ਅਚਾਨਕ ਬਸ ਉੱਥੋਂ ਤੁਰੇ ਤੇ ਹੌਲੀ ਹੌਲੀ ਹਰਿਮੰਦਰ ਸਾਹਿਬ ਜਾ ਵੜੇ। ਤੇ ਸਾਡਾ ਇਰਾਦਾ ਹੈ ਨਹੀਂ ਸੀ ਕਿ ਜਾਵਾਂਗੇ ਕਿੱਥੇ, ਟਿਕਟ ਲੁਧਿਆਣੇ ਦਾ ਲਿਆ ਤੇ ਤੁਰਦੇ ਤੁਰਦੇ ਅਸੀਂ ਅੰਮ੍ਰਿਤਸਰ ਚਲੇ ਗਏ। ਉੱਥੇ ਮੈਨੂੰ ਰਸਤੇ 'ਚ ਹੀ ਟ੍ਰੇਨ 'ਚ ਇੱਕ ਮੁੰਡਾ ਮਿਲਿਆ, ਉਹ ਸਾਨੂੰ ਹਰਿਮੰਦਰ ਸਾਹਿਬ ਲੈ ਗਿਆ। ਜਦੋਂ ਅਸੀਂ ਜੀਐਨਈ 'ਚ ਰਹਿੰਦੇ ਸੀ, ਗੁਰੂ ਨਾਨਕ ਦੇਵ ਜੀ, ਇੱਕ ਮੁੰਡਾ ਸਾਡੇ ਨਾਲ ਸੀਗਾ, ਉਹ ਹਰਿਮੰਦਰ ਸਾਹਿਬ ਦੀ ਵਾਹਵਾ ਵਖਾਨ ਕਰਦਾ ਹੁੰਦਾ ਸੀ। ਉਹਨੂੰ ਅਸੀਂ ਆਖਦੇ ਕਿ ਸਾਨੂੰ ਵੀ ਲੈ ਚੱਲ, ਤੇ ਉਹ ਗਿਆ ਆਪ ਇਕੱਲਾ ਮੱਥਾ ਟੇਕ ਕੇ ਆਇਆ, 4 ਦਿਨ ਉੱਥੇ ਸੇਵਾ ਕਰਕੇ ਆਇਆ ਤੇ ਬੜੀ ਗੱਲਾਂ ਉਹਨਾਂ ਨੇ ਬਖਾਨ ਕੀਤਾ, ਬੜੀ ਸੋਹਣੀ ਜਿਹੀਆਂ ਗੱਲਾਂ ਕਰਦਾ ਸੀ। ਨਾਲੇ ਜਿੱਦਾਂ ਦਾ ਉਹਨਾਂ ਨੇ ਗੱਲ ਕੀਤੀ ਸੀ, ਉਸ ਤੋਂ ਵੱਧ ਹੀ ਵੇਖਿਆ ਉੱਥੇ, ਬਹੁਤ ਸੋਹਣਾ ਲੱਗਿਆ, ਦਿਲ ਖੁਸ਼ ਹੋਇਆ। ਜਦੋਂ ਅਸੀਂ ਉੱਥੇ ਗਏ ਤੇ ਨਹਾਇਆ, ਮੱਥਾ ਟੇਕਿਆ, ਮਹਾਰਾਜ ਦੇ ਦਰਸ਼ਨ ਦੀਦਾਰ ਕੀਤਾ, ਮੁੜ ਕੇ ਪੁੱਛਿਆ ਕਿਸੇ ਨੂੰ ਭੁੱਖ ਲੱਗ ਗਈ ਸੀ, ਟਾਈਮ ਹੋ ਗਿਆ ਸੀ, ਤੇ ਕਹਿੰਦੇ ਕਿ ਲੰਗਰ ਹਾਲ ਇੱਧਰ ਚੱਲ ਜਾਓ। ਅਸੀਂ ਲੰਗਰ ਹਾਲ ਗਏ, ਵੇਖਿਆ ਤਾਂ ਲੋਕੀ ਸੇਵਾ ਕਰਦੇ ਪਏ ਆ, ਤੇ ਪਹਿਲੇ ਲੰਗਰ ਛਕਿਆ। ਮੁੜ ਕੇ ਜੇ ਥਾਲ ਲੈ ਕੇ ਆਏ, ਜਿੱਥੇ ਭਾਂਡੇ ਧੋਂਦੇ ਨੇ, ਉੱਥੇ ਥਾਲ ਰੱਖ ਕੇ ਜਦੋਂ ਤੁਰੇ, ਦੇਖਿਆ ਤਾਂ ਇੱਥੇ ਸਬਜ਼ੀਆਂ ਦੀ ਸੇਵਾ ਹੁੰਦੀ ਪਈ ਸੀ। ਸਬਜ਼ੀਆਂ ਦੀ ਸੇਵਾ ਤੇ ਹੀ ਦਿਲੋਂ ਫਿਰ ਐਂ ਕੀਤਾ ਕਿ ਸੇਵਾ ਕਰੀਏ ਥੋੜ੍ਹਾ ਦੇਰ, ਜਿਹੜਾ ਆਪਾਂ ਪ੍ਰਸ਼ਾਦਾ ਛਕੇ ਆ, ਇਹਦਾ ਕਰਜ਼ ਲਾਹੁਣਾ ਵਾ। ਜ਼ਿੰਦਗੀ 'ਚ ਅਸੀਂ ਰੱਬ ਦਾ ਕਰਜ਼ ਕਦੇ ਵੀ ਨਹੀਂ ਲਾਹ ਸਕਦੇ ਹਾਂ।
ਹਾਂ, ਬਿਲਕੁਲ।
ਦੁਨੀਆ 'ਚ ਇਸ ਵਾਰ ਸਾਰੀ ਉਮਰ ਕੋਈ ਵੀ ਲਾ ਦੇਵੇ, ਪਰ ਰੱਬ ਦਾ ਕਰਜ਼ ਨਹੀਂ ਲਾਹਿਆ ਜਾ ਸਕਦਾ ਵਾ।